ਦੋਸਤੋ, ਆਓ ਲੈ ਚੱਲਦਾ ਹਾਂ ਸਰਕਾਰੀ Senior Secondary School, School of Eminence, Gill, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਇੱਕ ਜਾਗਰੂਕਤਾ ਰੈਲੀ ਜੋ ਕਿ ਭਰੂਣ ਹੱਤਿਆ ਰੋਕਣ, ਬੇਟੀ ਬਚਾਓ ਅਤੇ ਬੇਟੀ ਪੜ੍ਹਾਓ ਰੈਲੀ ਪ੍ਰਿੰਸੀਪਲ ਸ਼੍ਰੀਮਤੀ ਅਨੀਤਾ ਗੁਪਤਾ ਜੀ, ਐਨਐਸਐਸ ਆਫੀਸਰ ਸ਼੍ਰੀ ਗੁਰਿੰਦਰ ਸਿੰਘ ਜੀ ਅਤੇ ਕੈਂਪਸ ਮੈਨੇਜਰ ਸ਼੍ਰੀ ਜਸਮੇਲ ਸਿੰਘ ਰੰਧਾਵਾ ਜੀ ਦੀ ਅਗਵਾਈ ਵਿੱਚ ਕੱਢੀ ਗਈ। ਆਓ ਲੈ ਚੱਲਦਾ ਹਾਂ ਰੈਲੀ ਤੇ।
ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਪੁੱਤਰਾਂ ਵਾਂਗੂ ਪਿਆਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬੇਟੀ ਬਚਾਓ, ਬੇਟੀ ਬਚਾਓ, ਬੇਟੀ ਬਚਾਓ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬੇਟੀ ਬਚਾਓ, ਬੇਟੀ ਬਚਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬੇਟੀ ਬਚਾਓ, ਬੇਟੀ ਬਚਾਓ, ਧੀਆਂ ਦਾ ਸਤਿਕਾਰ ਕਰੋ। ਪੁੱਤਰਾਂ ਵਾਂਗੂ ਪਿਆਰ।